ਗੱਲ ਹੈ ਜਿਹੜੀ ਉਹ ਰਾਜੋਆਣਾ ਹੁਣਾਂ ਦੀ ਫਾਂਸੀ ਦੀ ਕਰਾਂਗੇ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਸਾਬਕਾ ਮੁੱਖ ਮੰਤਰੀ ਦੇ ਕਤਲ ਦੇ ਦੋਸ਼ ਦੇ ਵਿੱਚ ਜੇਲ੍ਹ ਦੇ ਵਿੱਚ ਨੇ ਉਹ, ਤਾਂ ਅਜਿਹੇ ਦੇ ਵਿੱਚ ਜੋ ਸੁਪਰੀਮ ਕੋਰਟ ਦੇ ਵੱਲੋਂ ਸਵਾਲ ਪੁੱਛਿਆ ਗਿਆ ਕਿ ਆਖਿਰਕਾਰ ਹੁਣ ਤੱਕ ਫਾਂਸੀ ਦਿੱਤੀ ਕਿਉਂ ਨਹੀਂ ਗਈ। ਸੋ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵੱਖ-ਵੱਖ ਸਿੱਖ ਸੰਸਥਾਵਾਂ ਲਗਾਤਾਰ ਭਾਈ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕਰਨ ਲਈ ਮੰਗ ਕਰਦੀਆਂ ਰਹੀਆਂ, ਪਟੀਸ਼ਨਾਂ ਪਾਈਆਂ ਗਈਆਂ, ਪਰ ਇਹਦੇ ਬਾਵਜੂਦ ਇਸ ਮਾਮਲੇ ਤੇ ਕੇਂਦਰ ਜਾਂ ਕੋਈ ਵੀ ਜਿਹੜੀ ਹੁਕਮਰਾਨ ਧਿਰ ਹੈ ਉਹ ਟਸ ਤੋਂ ਮਸ ਨਹੀਂ ਹੋਈ। ਸੁਪਰੀਮ ਕੋਰਟ ਨੇ ਇਹਦੇ ਜਵਾਬ 'ਚ ਕਿਹਾ ਕਿ ਅਸੀਂ ਤਾਂ ਰੋਕਿਆ ਨਹੀਂ ਕਿਸੇ ਨੂੰ ਫਾਂਸੀ ਦੀ ਸਜ਼ਾ ਦੇਣ ਤੋਂ, ਤੇ ਫਿਰ ਇਹ ਕਿਉਂ ਰੁਕੀ ਹੈ? ਅਸੀਂ ਤਾਂ ਨਹੀਂ ਕਹੀ ਇਹੋ ਜਿਹੀ ਗੱਲ। ਬੰਦੀ ਸਿੰਘ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੀ ਰਿਹਾਈ ਕਿਉਂ ਨਹੀਂ ਹੋਈ? ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਇਹ ਗੈਰ ਮਾਨਵੀ ਵਰਤਾਰਾ ਹੈ। ਤੇਤੀ ਸਾਲ ਉਹ ਅਮਰੀਕਾ 'ਚ ਰਹੇ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਉਹਨੂੰ ਡਿਪੋਰਟ ਕੀਤਾ ਗਿਆ, ਬੜੀ ਨਮੋਸ਼ੀ ਔਰ ਗੈਰ ਮਾਨਵੀ ਘਟਨਾ ਹੈ।
ਹੂੰ ਆਪਾਂ ਜਾਣਦੇ ਹਾਂ ਕਿ ਜਿਹੜਾ ਰੇੜਕਾ ਹੈ ਨਾ ਪੰਜਾਬ ਤੇ ਬੀਬੀਐਮਬੀ ਦਾ, ਉਹ ਲਗਾਤਾਰ ਫਸਿਆ ਹੋਇਆ।
ਪੰਜਾਬ ਕਹਿੰਦਾ ਵੀ ਜੋ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਲਵੇ ਤੇ ਪੰਜਾਬ ਆਪਣੇ ਹਿੱਸੇ ਦਾ ਪਾਣੀ ਵਰਤ ਰਿਹਾ। ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਨਹੀਂ ਨੋਟਿਸ ਲਿਆ। ਹਰਿਆਣਾ ਜਿਹੜਾ ਹੈਗਾ ਮੰਗ ਰਿਹਾ ਪਚਾਸੀ ਸੌ ਕਿਊਸੈਕ ਪਾਣੀ ਔਰ ਉਹ ਪਾਣੀ ਮਿਲਣਾ ਚਾਹੀਦਾ, ਹਰਿਆਣਾ ਨੂੰ ਲੋੜ ਹੈ।
ਜੀ।
ਪੰਜਾਬ ਨੇ ਉਹਦਾ ਵਿਰੋਧ ਕੀਤਾ ਸੀ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਗੱਲਬਾਤ ਕਰਾਂਗੇ ਰਾਜੋਆਣਾ ਉਹਨਾਂ ਦੀ ਫਾਂਸੀ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਕਾਫੀ ਵਿਚਾਰ ਚਰਚਾਵਾਂ ਜਿਹੜੀਆਂ ਹੋਈਆਂ, ਕਿਉਂਕਿ ਸੁਪਰੀਮ ਕੋਰਟ ਸਿੱਧਾ ਪੁੱਛ ਰਿਹਾ ਕਿ ਆਖਿਰਕਾਰ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ ਕੇਂਦਰ ਸਰਕਾਰ ਦੇ ਲਈ ਵੀ ਸਵਾਲ ਖੜੇ ਹੋ ਗਏ ਨੇ। ਸੋ ਅਗਲੀ ਸੁਣਵਾਈ ਪੰਦਰਾਂ ਅਕਤੂਬਰ ਨੂੰ ਹੈ, ਪਰ ਇਹ ਸੁਣਵਾਈ ਕਿਸ ਤਰ੍ਹਾਂ ਦੀ ਰਹੀ ਇਸ ਤੇ ਵਿਚਾਰ ਚਰਚਾ ਕਰਾਂਗੇ। ਇਸ ਤੋਂ ਇਲਾਵਾ ਬੇਅਦਬੀ ਦੇ ਮਾਮਲੇ ਜਿਹੜੇ ਪੰਜਾਬ ਦੇ ਵਿੱਚ ਹੋਏ ਉਹਨਾਂ ਨੂੰ ਲੈ ਕੇ ਲਗਾਤਾਰ ਕੋਰਟ 'ਚ ਸੁਣਵਾਈਆਂ ਹੋ ਰਹੀਆਂ, ਤਾਂ ਇੱਕ ਜਿਹੜਾ ਹੈ ਕੇਸ ਉਹ ਚੰਡੀਗੜ੍ਹ ਸ਼ਿਫਟ ਕਰਨ ਦੀਆਂ ਵੀ ਚਰਚਾਵਾਂ ਸਨ ਲੰਬੇ ਸਮੇਂ ਤੋਂ, ਪਰ ਉਸ ਤੇ ਵੀ ਰੋਕ ਲਗਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਦਿਲਜੀਤ ਦੋਸਾਂਝ ਉਹਨਾਂ ਦੇ ਬਿਆਨਾਂ ਬਾਰੇ ਗੱਲਬਾਤ ਕਰਾਂਗੇ ਤੇ ਹੋਰ ਹੋਰ ਵੀ ਵੱਖ-ਵੱਖ ਵਿਸ਼ੇ ਨੇ ਜਿਹੜੇ ਵਿਚਾਰ ਚਰਚਾ ਲਈ ਦੇ ਲਈ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ
ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਵਾਕਈ ਅਹਿਮ ਮੁੱਦੇ ਹੈ। ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਹੈ ਜਿਹੜੀ ਉਹ ਰਾਜੋਆਣਾ ਹੁਣਾਂ ਦੀ ਫਾਂਸੀ ਦੀ ਕਰਾਂਗੇ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਸਾਬਕਾ ਮੁੱਖ ਮੰਤਰੀ ਦੇ ਕਤਲ ਦੇ ਦੋਸ਼ ਦੇ ਵਿੱਚ ਜੇਲ੍ਹ ਦੇ ਵਿੱਚ ਨੇ ਉਹ, ਤਾਂ ਅਜਿਹੇ ਦੇ ਵਿੱਚ ਜੋ ਸੁਪਰੀਮ ਕੋਰਟ ਦੇ ਵੱਲੋਂ ਸਵਾਲ ਪੁੱਛਿਆ ਗਿਆ ਕਿ ਆਖਿਰਕਾਰ ਹੁਣ ਤੱਕ ਫਾਂਸੀ ਦਿੱਤੀ ਕਿਉਂ ਨਹੀਂ ਗਈ। ਸੋ ਆਪਾਂ ਜਾਣਦੇ ਹਾਂ ਇਹ ਵੀ ਕਿ ਉਹਨਾਂ ਦੀ ਮੌਤ ਦੀ ਸਜ਼ਾ ਨੂੰ ਜੋ ਉਮਰ ਕੈਦ ਦੇ ਵਿੱਚ ਤਬਦੀਲ ਕਰਨ ਜਾਂ ਫਿਰ ਰਹਿਮ ਅਪੀਲ ਦੀਆਂ ਚਰਚਾਵਾਂ ਨੇ ਜਿਹੜੀਆਂ ਉਹ ਸਨ, ਜਿਸ ਕਰਕੇ ਜਿਹੜੀ ਕਾਰਵਾਈ ਹੈ ਆਰੰਭੀ ਗਈ ਸੀ। ਕਿਵੇਂ ਦੇਖਦੇ ਹੋ ਇਸ ਨੂੰ ਤੁਸੀਂ?
ਦੇਖੋ, ਦੁਨੀਆ ਭਰ 'ਚ ਬੈਠੇ ਪੰਜਾਬੀ ਸਿੱਖ ਭਾਈਚਾਰੇ ਲਈ ਇਹ ਵੱਡਾ ਚਿੰਤਾ ਦਾ ਮਾਮਲਾ ਹੈ। ਪਿਛਲੇ ਲੰਬੇ ਅਰਸੇ ਤੋਂ ਜੇ ਆਪਾਂ ਜ਼ਿਕਰ ਕਰੀਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵੱਖ-ਵੱਖ ਸਿੱਖ ਸੰਸਥਾਵਾਂ ਲਗਾਤਾਰ ਭਾਈ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕਰਨ ਲਈ ਮੰਗ ਕਰਦੀਆਂ ਰਹੀਆਂ, ਪਟੀਸ਼ਨਾਂ ਪਾਈਆਂ ਗਈਆਂ, ਰਾਸ਼ਟਰਪਤੀ ਨੂੰ ਲੱਖਾਂ ਦਸਤਖਤ ਕਰਵਾ ਕੇ ਸੌਂਪੇ ਗਏ ਹੈ, ਕੇਂਦਰ ਨੂੰ ਅਪੀਲਾਂ ਕੀਤੀਆਂ, ਗ੍ਰਹਿ ਮੰਤਰੀ ਨੂੰ ਅਪੀਲਾਂ ਕੀਤੀਆਂ ਗਈਆਂ, ਪਰ ਇਹਦੇ ਬਾਵਜੂਦ ਇਸ ਮਾਮਲੇ ਤੇ ਕੇਂਦਰ ਜਾਂ ਕੋਈ ਵੀ ਜਿਹੜੀ ਹੁਕਮਰਾਨ ਧਿਰ ਹੈ ਉਹ ਟਸ ਤੋਂ ਮਸ ਨਹੀਂ ਹੋਏ।
ਹੂੰ
ਹੁਣ ਇੱਕ ਲੰਬਾ ਸਮਾਂ ਨਿਕਲ ਗਿਆ। ਜੇ ਆਪਾਂ ਮਨੁੱਖੀ ਅਧਿਕਾਰਾਂ ਦੀ ਵੀ ਗੱਲ ਕਰੀਏ, ਇੱਕ ਵਿਅਕਤੀ ਦੇ ਤੌਰ ਤੇ ਵੀ ਦੇਖਿਆ ਜਾਵੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਭਾਈ ਰਾਜੋਆਣਾ ਨੂੰ ਹੋਈ, ਉਹ ਤੋਂ ਬਾਅਦ ਉਮਰ ਤਬਦੀਲ ਦੀ ਗੱਲ ਹੋਈ ਕਿ ਉਮਰ ਕੈਦ ਦੀ ਸਜ਼ਾ ਉਹਨਾਂ ਨੂੰ ਤਬਦੀਲ ਕੀਤਾ ਜਾ ਸਕਦਾ ਕਿ ਨਹੀਂ ਕੀਤਾ ਜਾ ਸਕਦਾ, ਉਹਦੇ ਬਾਰੇ ਕੋਈ ਫੈਸਲਾ ਹੀ ਨਹੀਂ ਲਿਆ ਗਿਆ। ਭਾਈ ਰਾਜੋਆਣਾ ਨੇ ਹਾਲਾਂਕਿ ਕਈ ਵਾਰੀ ਇਸ ਮਾਮਲੇ ਨੂੰ ਲੈ ਕੇ ਪਰੇਸ਼ਾਨੀ ਵੀ ਜ਼ਾਹਰ ਕੀਤੀ, ਐਸਜੀਪੀਸੀ ਨੂੰ ਪੱਤਰ ਵੀ ਲਿਖਿਆ ਕਿ ਤੁਸੀਂ ਆਪਣੀ ਪਟੀਸ਼ਨ ਵਾਪਸ ਲੈ ਲਓ, ਮੈਨੂੰ ਨਹੀਂ ਚਾਹੀਦੀ ਕੋਈ ਰਹਿਮ ਦੀ ਅਪੀਲ ਜਾਂ ਇੱਦਾਂ ਦੀ ਗੱਲ ਜਿਹੜੀ ਹੈ। ਇਹਦੇ ਬਾਵਜੂਦ ਐਸਜੀਪੀਸੀ ਨੇ ਵੱਖ-ਵੱਖ ਸਿੱਖ ਸੰਸਥਾਵਾਂ ਨਾਲ, ਆਗੂਆਂ ਨਾਲ ਗੱਲਬਾਤ ਕੀਤੀ, ਇਸ ਗੱਲ ਤੇ ਦ੍ਰਿੜ ਰਹੇ ਕਿ ਆਪਣੀ ਪਟੀਸ਼ਨ ਜਿਹੜੀ ਹੈ ਵਾਪਸ ਨਹੀਂ ਲਈ ਜਾਏਗੀ।
ਜੀ
ਹੁਣ ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਸੁਪਰੀਮ ਕੋਰਟ 'ਚ ਇੱਕ ਦਿਨ ਪਹਿਲਾਂ ਸੁਣਵਾਈ, ਉਹ ਸੁਣਵਾਈ ਦੇ ਚਲਦਿਆਂ ਜਦੋਂ ਪਟੀਸ਼ਨ ਦਾ ਮਾਮਲਾ ਆਇਆ ਤਾਂ ਸੁਪਰੀਮ ਕੋਰਟ ਜਿਹੜਾ ਬੈਂਚ ਸੁਣ ਰਿਹਾ ਸੀ, ਉਹਨਾਂ ਨੇ ਕਿਹਾ ਕਿ ਹੁਣ ਤੱਕ ਭਾਈ ਰਾਜੋਆਣਾ ਨੂੰ ਫਾਂਸੀ ਸਜ਼ਾ ਕਿਉਂ ਦਿੱਤੀ, ਕੀ ਰੁਕਾਵਟ ਹੈ, ਕਿਉਂ ਰੋਕਿਆ ਗਿਆ?
ਹੂੰ ਹੂੰ
ਵੱਡਾ ਸਵਾਲ ਹੈ। ਹੁਣ ਇਸ ਸਵਾਲ ਦਾ ਜਵਾਬ ਕੇਂਦਰ ਦੇ ਸਕਦਾ ਹੈ, ਕਿਉਂਕਿ ਕੇਂਦਰ ਕੋਲੇ ਸਾਰਾ ਮਾਮਲਾ ਹੈਗਾ। ਜੇ ਆਪਾਂ ਰਾਸ਼ਟਰਪਤੀ ਦੀ ਵੀ ਗੱਲ ਕਰਦੇ ਤਾਂ ਰਾਸ਼ਟਰਪਤੀ ਵੀ ਮੁੜ ਕੇ ਕੇਂਦਰ ਸਰਕਾਰ ਨੂੰ ਭੇਜਦਾ ਕਿ ਇਸ ਮਾਮਲੇ ਤੇ ਕੀ ਫੈਸਲਾ ਲੈਣਾ, ਕੀ ਫੈਸਲਾ ਨਹੀਂ ਲੈਣਾ।
ਬਿਲਕੁਲ
ਹੁਣ ਦੂਜੇ ਪਾਸੇ ਜੇ ਆਪਾਂ ਹੁਕਮਰਾਨ ਧਿਰ ਕੇਂਦਰ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਜਿਹੜੀ ਦਲੀਲ ਦਿੱਤੀ ਗਈ ਹੈ ਉੱਥੇ ਅਦਾਲਤ ਦੇ ਸਾਹਮਣੇ, ਉਹਨਾਂ ਕਿਹਾ ਜੀ ਇਹ ਵੱਡਾ ਅਪਰਾਧ ਇੱਕ ਗੰਭੀਰ ਮਾਮਲਾ ਹੈ, ਇਸ ਮਾਮਲੇ ਨੂੰ ਸੰਜੀਦਗੀ ਨਾਲ ਲੈਣ ਦੀ ਲੋੜ ਹੈ। ਤਾਂ ਸੁਪਰੀਮ ਕੋਰਟ ਨੇ ਇਹਦੇ ਜਵਾਬ 'ਚ ਕਿਹਾ ਕਿ ਅਸੀਂ ਤਾਂ ਰੋਕਿਆ ਨਹੀਂ ਕਿਸੇ ਨੂੰ ਫਾਂਸੀ ਦੀ ਸਜ਼ਾ ਦੇਣ ਤੋਂ, ਤੇ ਫਿਰ ਇਹ ਕਿਉਂ ਰੁਕੀ ਹੈ? ਅਸੀਂ ਤਾਂ ਨਹੀਂ ਕਹੀ ਇਹੋ ਜਿਹੀ ਗੱਲ। ਇਸ ਗੱਲ ਦਾ ਜਿੱਦਾਂ ਤੁਸੀਂ ਕਿਹਾ ਕਿ ਅਗਲੀ ਤਰੀਕ ਦੇ ਉੱਤੇ ਜਵਾਬ ਮੰਗਿਆ ਕੇਂਦਰ ਤੋਂ ਕਿ ਜਵਾਬ ਦਿਓ, ਕਿਉਂ ਰੁਕਵਾਈ ਹੋਈ ਹੈ। ਸੋ ਇੱਕ ਪਾਸੇ ਤਾਂ ਭਾਈ ਰਾਜੋਆਣਾ ਜੀ ਦੇ ਲਈ ਵੱਡੇ ਪੱਧਰ ਤੇ ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ, ਉਹਦੀਆਂ ਭਾਵਨਾਵਾਂ ਜੁੜੀਆਂ ਵੀਆਂ ਕਿ ਇੱਕ ਵਿਅਕਤੀ ਲੰਬੇ ਸਮੇਂ ਤੋਂ ਪਹਿਲਾਂ ਤਾਂ ਫਾਂਸੀ ਦੀ ਸਜ਼ਾ ਦੇ ਇੰਤਜ਼ਾਰ, ਫਿਰ ਉਸ ਤੋਂ ਬਾਅਦ ਰਹਿਮ ਦੀ ਅਪੀਲ ਕਿ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੀ ਸਜ਼ਾ ਤਬਦੀਲ ਕੀਤਾ ਜਾਏ, ਉਹਦੇ ਬਾਰੇ ਕੋਈ ਸੁਣਵਾਈ ਨਹੀਂ। ਪਰ ਭਾਈ ਰਾਜੋਆਣਾ ਲਗਾਤਾਰ ਹੀ ਜੇਲ੍ਹ 'ਚ ਹੀ ਬੈਠੇ ਹੈ।
ਜੀ
ਕੋਈ ਅਜਿਹੀ ਧਿਰ ਤਾਂ ਹੈ ਨਹੀਂ ਸੀ ਉਹਨਾਂ ਲਈ ਜਿਹੜੀ ਉਹਨਾਂ ਪਰੋਲ ਤੇ ਬਾਹਰ ਭੇਜ ਦਿੰਦੀ ਕਿ ਦੋ ਤਿੰਨ ਮਹੀਨੇ ਬਾਹਰ ਰਹਿ ਲਓ, ਫਿਰ ਅੰਦਰ ਚਲੇ ਜਾਓ, ਫਿਰ ਬਾਹਰ ਆ ਜਾਓ, ਫਿਰ ਅੰਦਰ ਚਲੇ ਜਾਓ। ਕਿਉਂਕਿ ਭਾਈ ਰਾਜੋਆਣਾ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕਰਦੇ ਆ, ਉਹਨਾਂ ਲਈ ਤਾਂ ਕੋਈ ਇਹੋ ਜਿਹੀ ਗੱਲ ਜਿਹੜੀ ਕਿ ਸਾਹਮਣੇ ਕੋਈ ਕਾਇਦਾ ਕਾਨੂੰਨ ਆਇਆ ਨਹੀਂ ਨਾ ਬਣਿਆ ਕਿ ਉਹਨਾਂ ਨੂੰ ਪਰੋਲ ਤੇ ਬਾਹਰ ਭੇਜਿਆ ਜਾ ਸਕੇ।
ਜੀ।
ਸੋ ਇਹੋ ਜਿਹੀ ਸਥਿਤੀ ਤੇ ਚੱਲਦਿਆਂ ਵੱਡੀ ਇੱਕ ਸਥਿਤੀ ਇਸ ਕਰਕੇ ਬਣੀ ਆ, ਲਗਾਤਾਰ ਇਕੱਲਾ ਭਾਈ ਰਾਜੋਆਣਾ ਦਾ ਮਾਮਲਾ ਨਹੀਂ, ਜੇ ਆਪਾਂ ਸਥਿਤੀ ਨੂੰ ਜੋੜ ਕੇ ਦੇਖੀਏ, ਦੇਖੋ ਵੈਸੇ ਤਾਂ ਅਦਾਲਤਾਂ ਨੇ ਆਪਣੇ ਲਿਹਾਜ਼ ਨਾਲ ਫੈਸਲੇ ਲੈਣੇ ਹੁੰਦੇ ਆ ਕਾਨੂੰਨ ਮੁਤਾਬਕ, ਪਰ ਹੋਰ ਵੀ ਜਿਹੜੇ ਬੰਦੀ ਸਿੰਘ ਆ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਜਿਨ੍ਹਾਂ ਤੇ ਨਾ ਕੋਈ ਫਾਂਸੀ ਦੀ ਸਜ਼ਾ ਦੀ ਗੱਲ ਲਾਗੂ ਹੁੰਦੀ ਹੈ, ਨਾ ਉਮਰ ਕੈਦ ਦੀ ਗੱਲ ਲਾਗੂ ਹੁੰਦੀ ਹੈ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ?
ਹੂੰ ਜੀ ਜੀ
ਯਾਨੀ ਇੱਕ ਵੱਡਾ ਸਵਾਲ ਹੈ, ਜਿਨ੍ਹਾਂ ਮਾਮਲਿਆਂ ਤੇ ਕੋਈ ਗੱਲ ਲਾਗੂ ਹੀ ਨਹੀਂ ਹੁੰਦੀ ਉਹਨਾਂ ਨੂੰ ਵੀ ਨਹੀਂ ਰਿਹਾ ਕੀਤਾ ਜਾ ਰਿਹਾ। ਅਕਾਲ ਤਖਤ ਸਾਹਿਬ ਵੱਲੋਂ ਇਹਦੇ ਬਾਰੇ ਗੱਲਾਂ ਕੀਤੀਆਂ ਗਈਆਂ, ਐਸ ਜੀ ਪੀ ਸੀ ਵੱਲੋਂ ਕਿਹਾ ਗਿਆ, ਸਿੱਖ ਸੰਸਥਾਵਾਂ ਵੱਲੋਂ ਕਿਹਾ ਗਿਆ। ਹੁਣ ਲੇਟੈਸਟ ਮੈਂ ਗੱਲ ਕਰਾਂ ਕਿ ਚੰਡੀਗੜ੍ਹ ਦੇ ਵਿੱਚ ਸੀ ਪੀ ਆਈ ਦਾ ਕੌਮੀ ਪੱਧਰ ਦਾ ਮਹਾਸੰਮੇਲਨ ਚੱਲ ਰਿਹਾ। ਉਹ ਮਹਾਸੰਮੇਲਨ ਨੇ ਅਕਸਰ ਕਦੇ ਮੈਂ ਦੇਖਿਆ ਨਹੀਂ ਕਿਸੇ ਕਮਿਊਨਿਸਟ ਪਾਰਟੀਆਂ ਜਿੱਦਾਂ ਦੇ ਮਤੇ ਆਏ ਹੋਣ। ਸੀ ਪੀ ਆਈ ਨੇ ਮਤਾ ਕੀਤਾ ਹੈ ਕਿ ਜਿਹੜੇ ਬੰਦੀ ਸਿੰਘ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੀ ਰਿਹਾਈ ਕਿਉਂ ਨਹੀਂ ਹੋਈ? ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਇਹ ਗੈਰ ਮਾਨਵੀ ਵਰਤਾਰਾ ਹੈ।
ਜੀ।
ਯਾਨੀ ਤੁਸੀਂ ਅੰਦਾਜ਼ਾ ਲਾਓ ਕਿ ਬੁੱਧੀਜੀਵੀ ਹੋਣ, ਕਮਿਊਨਿਸਟ ਵਿਚਾਰਧਾਰਾ ਨਾਲ ਸੰਬੰਧਿਤ ਲੋਕ ਹੋਣ, ਸਿੱਖ ਸੰਸਥਾਵਾਂ ਹੋਣ, ਇਸ ਮੁੱਦੇ ਤੇ ਰਿਹਾਈ ਦੀ ਗੱਲ ਕਰ ਰਹੇ। ਦੂਜੇ ਪਾਸੇ ਦੇਸ਼ ਦੇ ਅੰਦਰ ਕੁਝ ਲੋਕ ਅਜਿਹੇ ਵੀ ਹੈ ਜਿਹੜੇ ਇਸ ਰਿਹਾਈ ਦਾ ਵਿਰੋਧ ਕਰ ਰਹੇ ਕਿ ਵਿਰੋਧ ਹੋਏਗਾ ਇਹਦੇ ਨਾਲ ਜਿਹੜਾ ਤਾਂ ਕਿ ਫਾਂਸੀ ਜਿਹੜੀ ਮਿਲ ਸਕੇ ਜਾਂ ਸਜ਼ਾ ਤੋਂ ਬਾਹਰ ਨਾ ਆ ਸਕਣ। ਭਾਈ ਰਾਜੋਆਣਾ ਦੇ ਲਈ ਜਿਹੜੇ ਵਿਰੋਧੀ ਹੈ, ਕੋਈ ਥੋੜ੍ਹੇ ਲੋਕ ਹੈਗੇ ਜਿਹੜੇ ਵਿਰੋਧ ਵੀ ਕਰ ਰਹੇ ਆ, ਉਹ ਕਹਿ ਰਹੇ ਕਿ ਨਹੀਂ ਜੀ, ਜੇ ਇਹਨਾਂ ਨੂੰ ਰਿਹਾ ਕੀਤਾ ਗਿਆ ਜਾਂ ਸਜ਼ਾ ਕਟਾਈ ਗਈ ਤਾਂ ਇੱਕ ਗਲਤ ਸੁਨੇਹਾ ਜਾਏਗਾ। ਸੋ ਇੱਦਾਂ ਦਾ ਇੱਕ ਮੁੱਦਾ ਵੀ ਹੈ।
ਜੀ।
ਪਰ ਦੂਜੇ ਪਾਸੇ ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ, ਬੁੱਧੀਜੀਵੀ, ਵੱਖ ਵੱਖ ਸੰਸਥਾਵਾਂ ਲਗਾਤਾਰ ਇਸ ਮਾਮਲੇ ਦੇ ਨਿਪਟਾਰੇ ਦੀ ਗੱਲ ਕਰ ਰਹੀਆਂ। ਹੁਣ ਸਾਰੇ ਘਰ ਦੇ ਚੱਲਦਿਆਂ ਸੁਪਰੀਮ ਕੋਰਟ ਨੇ ਹੀ ਸਵਾਲ ਖੜ੍ਹਾ ਕੀਤਾ ਹੈ ਕਿ ਫਾਂਸੀ ਦੀ ਸਜ਼ਾ ਕਿਉਂ ਨਹੀਂ ਹੋਈ।
ਹੂੰ
ਹੁਣ ਤਾਂ ਜਵਾਬ ਕੇਂਦਰ ਵੱਲੋਂ ਲਿਖਿਆ ਜਾਏਗਾ ਕਿ ਕੇਂਦਰ ਕੀ ਦਲੀਲ ਦੇਗਾ ਇਸ ਮੁੱਦੇ ਉੱਪਰ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਸੁਪਰੀਮ ਕੋਰਟ ਦੇ ਇੱਕ ਹੋਰ ਫੈਸਲੇ ਦੀ ਕਰਾਂਗੇ। ਆਪਾਂ ਜਾਣਦੇ ਹਾਂ ਕਿ ਬੇਅਦਬੀ ਨੂੰ ਲੈ ਕੇ ਜਿਹੜੇ ਮਾਮਲੇ ਨੇ ਚੱਲ ਰਹੇ ਨੇ, ਪਰ ਇੱਕ ਮਾਮਲਾ ਜਿਹੜਾ ਉਹ ਗੱਲ ਤੁਰੀ ਸੀ ਕਿ ਮੋਗਾ ਤੋਂ ਚੰਡੀਗੜ੍ਹ ਸ਼ਿਫਟ ਹੈ ਜਿਹੜਾ ਕੀਤਾ ਜਾ ਰਿਹਾ, ਜਿੱਥੇ ਉਸ ਦੀ ਸੁਣਵਾਈ ਹੋਏਗੀ, ਪਰ ਸੁਪਰੀਮ ਕੋਰਟ ਨੇ ਇਸ ਚੀਜ਼ ਤੇ ਰੋਕ ਲਗਾ ਦਿੱਤੀ। ਉਹ ਕਹਿੰਦੇ ਕਿ ਇਹਦੇ ਨਾਲ ਜਿਹੜੀਆਂ ਸਥਿਤੀਆਂ ਨੇ ਉਹ ਬਦਲ ਸਕਦੀਆਂ ਨੇ, ਜੇਕਰ ਪਰਿਸਥਿਤੀਆਂ ਬਦਲਦੀਆਂ ਨੇ ਤਾਂ ਇਸ ਕੇਸ ਦੇ ਵਿੱਚ ਕੁਝ ਉੱਪਰ ਥੱਲੇ ਵੀ ਹੋ ਸਕਦਾ ਹੈ, ਇਸ ਲਈ ਜਿਹੜਾ ਕੇਸ ਜਿੱਥੇ ਚੱਲਦਾ ਉੱਥੇ ਹੀ ਚੱਲਦਾ ਰਹੇਗਾ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਬਿਲਕੁਲ, ਇਹ ਵੀ ਆਪਾਂ ਜਿੱਦਾਂ ਜ਼ਿਕਰ ਕੀਤਾ, ਸਿੱਖ ਭਾਈਚਾਰੇ ਨਾਲ ਜੁੜਿਆ ਹੋਇਆ ਅਹਿਮ ਤੇ ਬੜਾ ਭਾਵੁਕ ਮੁੱਦਾ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ, ਉਹਦੇ ਨਾਲ ਜੁੜੀਆਂ ਹੋਈਆਂ ਮੰਦਭਾਗੀਆਂ ਘਟਨਾਵਾਂ ਲੰਬੇ ਸਮੇਂ ਤੋਂ ਇੱਥੇ ਕਈ ਸਰਕਾਰਾਂ ਗਈਆਂ ਤੇ ਕਈ ਆਈਆਂ, ਕਈਆਂ ਨੇ ਲੋਕਾਂ ਤੋਂ ਹੱਥ ਬੰਨ੍ਹ ਕੇ ਵੋਟਾਂ ਲਈਆਂ ਕਿ ਸਾਨੂੰ ਸੱਤਾ 'ਚ ਲਿਆਓ, ਅਸੀਂ ਨਿਆਂ ਤੇ ਇਨਸਾਫ ਦੇਵਾਂਗੇ।
ਹੂੰ
ਕਹਿਣਾ ਪੈਂਦਾ ਇਸ ਕਰਕੇ ਕਿਉਂਕਿ ਵੱਡਾ ਮਾਮਲਾ ਹੈ। akalidal ਭਾਰਤੀ ਜਨਤਾ ਪਾਰਟੀ ਜਿਹੜੇ ਹੁਣ ਵੀ ਇਸ ਵੇਲੇ ਸੱਤਾ 'ਚ ਹੈ, akalidal ਤਾਂ ਖੈਰ ਨਹੀਂ ਹੈ, ਉਹਨਾਂ ਦੀ ਸਰਕਾਰ ਰਹੀ ਪੰਜਾਬ ਦੇ ਅੰਦਰ, ਜਿਨ੍ਹਾਂ ਦੇ ਚੱਲਦਿਆਂ ਸਾਰਾ ਵਰਤਾਰਾ ਵਾਪਰਿਆ, ਕੁਝ ਨਹੀਂ ਕਰ ਸਕੇ। ਲੋਕਾਂ ਦੇ ਜੋ ਵਾਸੀ ਲੋਕਾਂ ਨੇ ਉਹਨਾਂ ਨੂੰ ਪਾਸੇ ਕਰ ਦਿੱਤਾ। ਕੈਪਟਨ ਅਮਰਿੰਦਰ ਹੋਣੀ ਆਏ, ਕੈਪਟਨ ਅਮਰਿੰਦਰ ਨੇ ਵੀ ਇਹੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਕਿ ਮੈਂ ਇਸ ਦੇ ਨਿਆਂ ਤੇ ਇਨਸਾਫ ਦਵਾਵਾਂਗਾ। ਕੈਪਟਨ ਅਮਰਿੰਦਰ ਹੋਣੀ ਤਾਂ ਪਾਰਟੀ ਛੱਡ ਕੇ ਕਿਸੇ ਹੋਰ ਹੀ ਪਾਰਟੀ ਚਲੇ ਗਏ, ਨਿਆਂ ਤੇ ਇਨਸਾਫ ਤਾਂ ਦੂਰ ਦੀ ਗੱਲ ਹੈ। ਹੁਣ ਆਪ ਵਾਲੇ ਆਏ ਆ, ਆਪ ਵਾਲਿਆਂ ਨੇ ਵੀ ਆਉਂਦਿਆਂ ਨੇ ਇਹ ਗੱਲ ਕਹੀ ਸੀ। ਖਾਸ ਤੌਰ ਤੇ ਮੈਨੂੰ ਉਹ ਦਿਨ ਵੀ ਚੇਤੇ ਹੈ ਜਦੋਂ ਸਪੀਕਰ ਕਰਤਾਰ ਸੰਧਵਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਹੈ, ਗੁਰਸਿੱਖ ਹਸਤੀ ਹੈ, ਜਾਣੀ ਪਛਾਣੀ ਹਸਤੀ ਹੈ, ਇੱਕ ਪੰਜਾਬ ਵਿਧਾਨ ਸਭਾ ਦੇ ਸਪੀਕਰ ਹੋਣਾ ਆਪਣੇ 'ਚ ਵੱਡਾ ਰੁਤਬਾ ਹੈ। ਉਹਨਾਂ ਵੱਲੋਂ ਵੀ ਜਿਹੜਾ ਹੈਗਾ ਧਾਰਮਿਕ ਇਕੱਠਾਂ ਜਾ ਕੇ ਕਿਹਾ ਗਿਆ ਨਿਆਂ ਤੇ ਇਨਸਾਫ ਦਵਾਇਆ ਜਾਏਗਾ। ਹੁਣ ਆਪਾਂ ਸਾਰੇ ਜਾਣਦੇ ਹਾਂ ਜਿੰਨਾ ਕੁ ਸਮਾਂ ਰਹਿ ਗਿਆ ਇਸ ਸਰਕਾਰ ਦਾ ਤੇ ਨਿਆਂ ਤੇ ਇਨਸਾਫ ਅਜੇ ਕਿਧਰੇ ਨਜ਼ਰ ਨਹੀਂ ਆਇਆ। ਇਹਦੇ ਚੱਲਦਿਆਂ ਜਿਹੜਾ ਅਹਿਮ ਪਹਿਲੂ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਜਿਨ੍ਹਾਂ ਤੇ ਦੋਸ਼ ਲੱਗੇ ਸੀ ਉਹਨਾਂ ਵੱਲੋਂ ਇਹ ਕੇਸ ਪਾਇਆ ਗਿਆ ਅਦਾਲਤਾਂ ਦੇ ਅੰਦਰ ਕਿ ਪੰਜਾਬ ਦੇ ਅੰਦਰ ਸਾਨੂੰ ਸੁਰੱਖਿਆ ਨਹੀਂ, ਖਤਰਾ ਸਾਡੇ ਲਈ, ਅਸੀਂ ਜਦੋਂ ਕੇਸ ਭੁਗਤਦੇ ਹਾਂ ਤਾਂ ਸਾਡੇ ਕੇਸ ਪੰਜਾਬ ਤੋਂ ਬਾਹਰ ਤਬਦੀਲ ਕੀਤੇ ਜਾਣ। ਤਾਂ ਕੇਸ ਤਬਦੀਲ ਕਰਨ ਦੀ ਗੱਲ ਹੋਈ ਤਾਂ ਚੰਡੀਗੜ੍ਹ ਕੇਸ ਤਬਦੀਲ ਕਰਨ ਦਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹਦੀ ਪੁਸ਼ਟੀ ਵੀ ਕੀਤੀ ਵੀ ਠੀਕ ਹੈ, ਪਰ ਉਸ ਤੋਂ ਬਾਅਦ ਇਹਦਾ ਵਿਰੋਧ ਵੀ ਹੋਇਆ, ਅਦਾਲਤ 'ਚ ਵੀ ਵਿਰੋਧ ਹੋਇਆ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ। ਪਰ ਹੁਣ ਮਾਮਲਾ ਜਦੋਂ ਸੁਪਰੀਮ ਕੋਰਟ 'ਚ ਗਿਆ ਤਾਂ ਸੁਪਰੀਮ ਕੋਰਟ ਦੇ ਜਿਹੜੀ ਦਲੀਲ ਆਈ, ਖਾਸ ਤੌਰ ਤੇ ਮੈਂ ਐਚ ਐਸ ਫੂਲਕਾ ਜਿਹੜੇ ਸੀਨੀਅਰ ਐਡਵੋਕੇਟ ਵੀ ਹੈ, ਆਪ ਦੇ ਕੱਦਾਵਰ ਆਗੂ ਵੀ ਰਹੇ, ਵਿਧਾਇਕ ਵੀ ਰਹੇ, ਉਹਨਾਂ ਨੇ ਇਸ ਮਾਮਲੇ ਜਿਹੜੀ ਦਲੀਲ ਦਿੱਤੀ ਹੈ, ਉਹ ਕਹਿੰਦੇ ਕਿ ਜਦੋਂ ਅਦਾਲਤ 'ਚ ਇਸ ਮਾਮਲੇ ਤੇ ਸੁਪਰੀਮ ਕੋਰਟ ਜਿਹੜੀ ਦੇਸ਼ ਦੀ ਸਭ ਤੋਂ ਸਿਖਰਲੀ ਅਦਾਲਤ ਆ ਉਹਦੇ 'ਚ ਗੱਲ ਹੋਈ, ਉਹ ਕਹਿੰਦੇ ਜੇ ਸੁਰੱਖਿਆ ਦਾ ਮਾਮਲਾ ਤੇ ਜਿਨ੍ਹਾਂ ਲੋਕਾਂ ਨੇ ਜਿਹੜੇ ਕਟਹਿਰੇ 'ਚ ਖੜੇ ਆ, ਜਿਹੜੇ ਕਹਿੰਦੇ ਕਿ ਸਾਡੀ ਸੁਰੱਖਿਆ ਲਈ ਖਤਰਾ ਹੈ, ਉਹ ਕਹਿੰਦੇ ਉਹਨਾਂ ਦੇ ਧਾਰਮਿਕ ਸਮਾਗਮ ਉੱਥੇ ਹੁੰਦੇ ਆ, ਉਹਨਾਂ ਦੀਆਂ ਰਿਸ਼ਤੇਦਾਰੀਆਂ ਉੱਥੇ ਆ, ਆਪ ਵੀ ਪੰਜਾਬ 'ਚ ਰਹਿੰਦੇ ਆ, ਤਾਂ ਕੀ ਸਿਰਫ ਅਦਾਲਤਾਂ 'ਚ ਆਉਣ ਵੇਲੇ ਸੁਰੱਖਿਆ ਦੀ ਸਮੱਸਿਆ ਖੜ੍ਹੀ ਹੁੰਦੀ ਹੈ? ਸੋ ਇਹ ਜਾਣਬੁੱਝ ਕੇ ਕੇਸ ਨੂੰ ਕਮਜ਼ੋਰ ਕਰਨ ਵਾਲੀ ਗੱਲ ਹੈਗੀ ਹੈ। ਕੇਸ ਉੱਥੇ ਹੀ ਲੜੇ ਜਾਣੇ ਚਾਹੀਦੇ ਆ ਜਿਹੜੀਆਂ ਅਦਾਲਤਾਂ, ਚਾਹੇ ਮੋਗਾ ਚੱਲ ਰਿਹਾ ਹੈ, ਚਾਹੇ ਫਰੀਦਕੋਟ ਚੱਲ ਰਿਹਾ ਹੈ, ਜਾਂ ਸਥਾਨਕ ਪੰਜਾਬ ਦੀ ਹੋਰ ਅਦਾਲਤ ਚੱਲ ਰਿਹਾ।
ਜੀ ਜੀ
ਸੋ ਸੁਪਰੀਮ ਕੋਰਟ ਨੇ ਇੱਕ ਫੈਸਲਾ ਲਿਆ ਕਿ ਇੱਕ ਮਾਮਲੇ 'ਚ ਉਹਨਾਂ ਨੇ ਸਟੇ ਦਿੱਤੀ ਹੈ ਕਿ ਨਹੀਂ, ਉਹ ਕੇਸ ਸੰਬੰਧਿਤ ਅਦਾਲਤ 'ਚ ਹੇਠਾਂ ਪੰਜਾਬ 'ਚ ਚੱਲੇਗਾ ਤੇ ਚੰਡੀਗੜ੍ਹ 'ਚ ਨਹੀਂ ਚੱਲੇਗਾ।
ਜੀ
ਬਾਕੀ ਅਗਲੀ ਸੁਣਵਾਈ ਤੋਂ ਪਹਿਲਾਂ ਪਹਿਲਾਂ ਪੰਜਾਬ ਨੂੰ ਪੁੱਛਿਆ ਗਿਆ ਬਾਕੀ ਕੇਸਾਂ ਦੇ ਬਾਰੇ 'ਚ, ਹੁਣ ਇਹ ਬੜਾ ਅਹਿਮ ਨੁਕਤਾ ਜਿਹੜਾ ਮੈਂ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦਾ।
ਹੂੰ
ਇਹਦਾ ਇੱਕ ਪਹਿਲੂ ਹੁਣ ਪੰਜਾਬ ਸਰਕਾਰ ਤੇ ਨਿਰਭਰ ਕਰਦਾ ਹੈ ਕਿ ਬਾਕੀ ਕੇਸਾਂ ਬਾਰੇ ਪੰਜਾਬ ਸਰਕਾਰ ਕੀ ਦਲੀਲ ਦਿੰਦੀ ਹੈ, ਕੀ ਜਿਹੜੇ ਦੋਸ਼ੀ ਹੈ, ਕਥਿਤ ਦੋਸ਼ੀ ਹੈ, ਉਹਨਾਂ ਦੀ ਦਲੀਲ ਹੈ ਕਿ ਪੰਜਾਬ 'ਚ ਮਾਹੌਲ ਠੀਕ ਨਹੀਂ। ਕੀ ਪੰਜਾਬ ਸਰਕਾਰ ਇਸ ਗੱਲ ਨਾਲ ਸਹਿਮਤ ਹੈ ਮਾਹੌਲ ਠੀਕ ਨਹੀਂ? ਜੇ ਮਾਹੌਲ ਠੀਕ ਹੈ ਤਾਂ ਪੰਜਾਬ 'ਚ ਬਾਕੀ ਦੁਨੀਆ ਭਰ ਦੇ ਕੇਸ ਚੱਲ ਰਹੇ ਹੈ ਤੇ ਇਹ ਕੇਸ ਕਿਉਂ ਨਹੀਂ ਚੱਲ ਸਕਦਾ?
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਹੈ ਜਿਹੜੀ ਉਹ ਦਿਲਜੀਤ ਦੋਸਾਂਝ ਹੁਣਾਂ ਦੀ ਕਰਾਂਗੇ। ਆਪਾਂ ਜਾਣਦੇ ਹਾਂ ਕਿ ਇਸ ਸਮੇਂ ਮਲੇਸ਼ੀਆ ਦੇ ਵਿੱਚ ਉਹਨਾਂ ਵੱਲੋਂ ਸ਼ੋਅ ਹੈ ਜਿਹੜਾ ਕੀਤਾ ਗਿਆ, ਵੱਡਾ ਸ਼ੋਅ, ਪਰ ਇਸ ਦੌਰਾਨ ਪਹਿਲੀ ਵਾਰੀ ਇਹ ਹੋਇਆ ਕਿ ਆਪਣੀ ਸਰਦਾਰ ਜੀ ਜੋ ਤਿੰਨ ਉਹਨਾਂ ਦੀ ਫਿਲਮ ਆਈ ਸੀ ਉਹਨਾਂ ਬਾਰੇ ਬੋਲੇ ਨੇ, ਕਿਉਂਕਿ ਇਸ ਤੋਂ ਪਹਿਲਾਂ ਤਾਂ ਉਹ ਚੁੱਪ ਹੀ ਰਹੇ। ਉਹਨਾਂ ਦੀ ਫਿਲਮ ਸੀ ਇੱਕ ਜਿਹੜੀ ਕਿ ਖਾਲੜਾ ਹੁਣਾਂ ਤੇ ਬਣੀ ਹੋਈ ਸੀ, ਉਸ ਨੂੰ ਲੈ ਕੇ ਵੀ ਪਹਿਲਾਂ ਬੜਾ ਵਿਵਾਦ ਛਿੜਿਆ, ਉਦੋਂ ਵੀ ਬੜਾ ਕੁਝ ਹੋਇਆ। ਤਾਂ ਹੁਣ ਸਰਦਾਰ ਜੀ ਤਿੰਨ ਹੈ ਜਿਹੜੀ ਜਿਸ ਦੇ ਵਿੱਚ ਪਾਕਿਸਤਾਨ ਆਰਟਿਸਟ ਸਨ, ਉਸ ਨੂੰ ਲੈ ਕੇ ਵਿਵਾਦ ਛਿੜਿਆ। ਤਾਂ ਉਹਨਾਂ ਨੇ ਕਿਹਾ ਕਿ ਮੈਚ ਚੱਲ ਰਹੇ ਨੇ, ਫਿਲਮ ਹੈ ਜਿਹੜੀ ਮੇਰੀ ਉਸ ਨੂੰ ਲੈ ਕੇ ਵਿਰੋਧ ਹੋਇਆ, ਸਾਡੀ ਜਿਹੜੀ ਦੇਸ਼ ਭਗਤੀ ਹੈ ਉਹ ਤੇ ਸ਼ੱਕ ਕੀਤਾ ਗਿਆ। ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਬਿਆਨ ਨੂੰ?
ਜੀ ਜੀ ਦੇਖੋ, ਦਿਲਜੀਤ ਦੋਸਾਂਝ ਜਿਹੜਾ ਫਿਲਮੀ ਕਲਾਕਾਰ ਹੈ, ਜੇ ਮੈਂ ਉਹਨਾਂ ਦੀ ਗੱਲ ਕਰਾਂ, ਉਹ ਪੰਜਾਬ ਦਾ ਇੱਕ ਅਜਿਹਾ ਗੁਲਾਬ ਦਾ ਫੁੱਲ ਹੈ ਜਿਹਦੀ ਮਹਿਕ ਦੁਨੀਆ ਭਰ 'ਚ ਫੈਲੀ। ਅੱਜ ਜਦੋਂ ਉਹਨਾਂ ਨੇ ਗੱਲ ਕੀਤੀ, ਉਹ ਬੜੇ ਭਾਵੁਕ ਤੇ ਨਾਲ ਹੀ ਬੜੀ ਸੰਜੀਦਗੀ ਨਾਲ ਗੱਲ ਕਰਦਾ ਹੈ। ਉਹ ਗੱਲ ਕਰਦਾ ਪੰਜਾਬੀਆਂ ਨੂੰ ਕਿਉਂ ਤੁਸੀਂ ਗਲਤ ਰੰਗ ਤੇ ਰੰਗ ਕੇ ਪੇਸ਼ ਕਰਦੇ ਹੋ।
ਹੂੰ
ਉਹਨਾਂ ਨੇ ਆਪਣੀ ਫਿਲਮ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਮੇਰੀ ਫਿਲਮ ਨੂੰ ਲੈ ਕੇ ਖਾਸ ਤੌਰ ਤੇ ਜਿਹੜਾ ਆਪਣਾ ਭਾਈਚਾਰਾ, ਕੌਮੀ ਪੱਧਰ ਤੇ ਜਿਹੜਾ ਮੀਡੀਆ, ਕੌਮੀ ਪੱਧਰ ਦੇ ਮੀਡੀਆ ਨਾਲ ਉਹਨੇ ਇਤਰਾਜ਼ ਉਠਾਇਆ ਕਿ ਮੈਨੂੰ ਜਿਹੜਾ ਦੇਸ਼ ਵਿਰੋਧੀ ਸਾਬਤ ਕਰਨ ਲਈ ਕੌਮੀ ਮੀਡੀਆ ਨੇ ਕਸਰ ਨਹੀਂ ਛੱਡੀ। ਤੇ ਮੇਰੀ ਫਿਲਮ 'ਚ ਇਹੋ ਜਿਹੀ ਕੋਈ ਗੱਲ ਨਹੀਂ ਸੀ ਕਹਿੰਦੇ ਜਿਹੜੀ ਕਲਾਕਾਰ ਨੂੰ ਲੈ ਕੇ ਵਿਵਾਦ ਸੀ।
ਜੀ
ਸਾਡੀ ਫਿਲਮ ਵੀ ਪਹਿਲਗਾਮ ਜਿਹੜੀ ਮੰਦਭਾਗੀ ਘਟਨਾ ਵਾਪਰੀ ਉਸ ਤੋਂ ਪਹਿਲਾਂ ਅਸੀਂ ਜਦੋਂ ਕਿ ਕਹਿੰਦੇ ਅਸੀਂ ਬੜੀ ਸਖਤੀ ਨਾਲ ਨਿਖੇਧੀ ਕਰਦੇ ਹਾਂ ਉਸ ਮੰਦਭਾਗੀ ਘਟਨਾ ਦੀ ਔਰ ਦੋਸ਼ੀਆਂ ਖਿਲਾਫ ਕਾਰਵਾਈ ਦੀ ਲਗਾਤਾਰ ਮੰਗ ਕਰਦੇ ਆ ਰਹੇ ਹਾਂ। ਤੇ ਹੁਣ ਕਹਿੰਦੇ ਮੈਚ ਕਿਉਂ ਖੇਡੇ ਜਾ ਰਹੇ ਹੈ? ਮੇਰੀ ਫਿਲਮ ਤਾਂ ਕਹਿੰਦੇ ਇਹ ਭਾਣਾ ਵਾਪਰਨ ਤੋਂ ਪਹਿਲਾਂ ਦੀ ਫਿਲਮ, ਤੇ ਜਦੋਂ ਵਾਪਰ ਗਿਆ ਉਸ ਤੋਂ ਬਾਅਦ ਕ੍ਰਿਕਟ ਦੇ ਮੈਚ ਹੋ ਰਿਹਾ। ਇਹਦੇ ਬਾਰੇ ਕਹਿੰਦੇ ਜਿਹੜਾ ਨੈਸ਼ਨਲ ਮੀਡੀਆ ਉਹਨੂੰ ਕਿਉਂ ਘੁੰਗਣੀਆਂ ਪੈ ਗਈਆਂ, ਕਿਉਂ ਚੁੱਪ ਹੈ, ਹੁਣ ਤਾਂ ਬੱਲੇ ਬੱਲੇ ਹੋ ਰਹੀ ਹੈ। ਇਹ ਜਿਹੜਾ ਮੀਡੀਆ ਦਾ ਦੋਹਰਾ ਕਰੈਕਟਰ ਹੈ ਉਹਦੇ ਬਾਰੇ ਜਿਹੜਾ ਦੋਸਾਂਝ ਉਹਨਾਂ ਨੇ ਸਵਾਲ ਉਠਾਇਆ ਤੇ ਨਾਲ ਹੀ ਉਹਨਾਂ ਨੇ ਬੜੀ ਇੱਕ ਪਿਆਰੀ ਗੱਲ ਕੀਤੀ ਹੈ ਕਿ ਪੰਜਾਬੀ ਜਿਹੜੇ ਬੜੇ ਦੇਸ਼ ਭਗਤ ਹੈ, ਇਹ ਦੇਸ਼ ਭਗਤੀ ਕਿਸੇ ਤੋਂ ਇਹਨਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਇਹਨਾਂ ਨੇ ਦੇਸ਼ ਲਈ ਬੜੀਆਂ ਕੁਰਬਾਨੀਆਂ ਕੀਤੀਆਂ ਤੇ ਹਰ ਔਖੀ ਘੜੀ 'ਚ ਦੇਸ਼ ਨਾਲ ਖੜੇ ਹੈ ਤੇ ਭਵਿੱਖ 'ਚ ਵੀ ਖੜਨਗੇ।
ਜੀ ਹੂੰ ਹੂੰ
ਜੀ
ਜੀ ਅੱਗੇ ਸਿੱਧੂ ਸਾਹਿਬ ਜ਼ਿਕਰ ਹੈ ਜਿਹੜਾ ਉਸ ਲੇਡੀ ਦਾ ਕਰਾਂਗੇ, ਤਿਹੱਤਰ ਸਾਲਾ ਹਰਜੀਤ ਕੌਰ, ਜਿਨ੍ਹਾਂ ਨੂੰ ਕਿ ਯੂ ਐਸ ਏ ਤੋਂ ਡਿਪੋਰਟ ਕੀਤਾ ਗਿਆ। ਬੜੇ ਚਰਚਾਵਾਂ ਦੇ ਵਿੱਚ ਸਨ ਉਹ, ਕਿਉਂਕਿ ਆਈਸ ਦੇ ਵੱਲੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਸੋ ਉਹਨਾਂ ਨੂੰ ਦਿੱਲੀ ਦੇ ਏਅਰਪੋਰਟ ਦੇ ਉੱਪਰ ਉਤਾਰਿਆ ਗਿਆ, ਜਿੱਥੇ ਪਰਿਵਾਰ ਲੈਣ ਜ਼ਰੂਰ ਪਹੁੰਚਿਆ, ਪਰ ਉਹਨਾਂ ਨੇ ਨਾਲ ਨਾਲ ਇਸ ਚੀਜ਼ ਦਾ ਵੀ ਜ਼ਿਕਰ ਕੀਤਾ, ਦੁੱਖ ਜਤਾਇਆ, ਕਹਿੰਦੇ ਕਿ ਅਮਰੀਕੀ ਸਰਕਾਰ ਨੇ ਉਹਨਾਂ ਦੀ ਸਿਹਤ ਜਾਂ ਫਿਰ ਉਮਰ ਦਾ ਵੀ ਕਿਸੇ ਤਰੀਕੇ ਨਾਲ ਲਿਹਾਜ਼ ਨਹੀਂ ਕੀਤਾ। ਤੀਹ ਸਾਲ ਤੋਂ ਰਹਿ ਰਹੇ ਸੀ ਉਹ ਅਮਰੀਕਾ ਦੇ ਵਿੱਚ। ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ, ਦੇਖੋ, ਬਜ਼ੁਰਗ ਮਹਿਲਾ ਜਿਹਦਾ ਤੁਸੀਂ ਜ਼ਿਕਰ ਕਰਦੇ ਹੋ, ਹਰਜੀਤ ਕੌਰ ਤੀਹ ਤੇ ਜਾਂ ਤੇਤੀ ਸਾਲ ਉਹ ਅਮਰੀਕਾ 'ਚ ਰਹੇ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਉਹਨੂੰ ਡਿਪੋਰਟ ਕੀਤਾ ਗਿਆ, ਬੜੀ ਨਮੋਸ਼ੀ ਔਰ ਗੈਰ ਮਾਨਵੀ ਘਟਨਾ ਹੈ।
ਜੀ, ਹੂੰ
ਅਫਸੋਸ ਇਸ ਗੱਲ ਦਾ ਕਿ ਜਿਹੜਾ ਅਮਰੀਕਾ ਕਿ ਦੁਨੀਆ 'ਚ ਬੜਾ ਝੰਡਾ ਬਰਦਾਰ ਬਣਦਾ ਰਿਹਾ ਮਾਨਵੀ ਅਧਿਕਾਰਾਂ ਦਾ, ਮਾਨਵੀ ਅਧਿਕਾਰਾਂ ਦੀ ਰੱਖਿਆ ਦਾ, ਉਸ ਦੇ ਵੱਲੋਂ ਜਿਸ ਕਦਰ ਜਿਹੜੇ ਹੈਗੇ ਮਾਨਵੀ ਅਧਿਕਾਰਾਂ ਨੂੰ ਕੁਚਲਿਆ ਜਾ ਰਿਹਾ।
ਹੂੰ
ਮੈਂ ਕਹਾਂ ਕਿ ਹਰਜੀਤ ਕੌਰ ਜਿਹੜੇ ਵਾਪਸ ਆਏ ਬਜ਼ੁਰਗ ਮਹਿਲਾ, ਉਹਨਾਂ ਦੀ ਵਾਪਸੀ ਹੀ ਆਪਣੇ ਆਪ 'ਚ ਇੱਕ ਵੱਡੀ ਮਿਸਾਲ ਹੈ ਕਿ ਕਿਸ ਤਰ੍ਹਾਂ ਅਮਰੀਕਾ 'ਚ ਮਨੁੱਖੀ ਅਧਿਕਾਰਾਂ ਦਾ, ਹੱਕਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ ਔਰ ਜਿਸ ਕਦਰ ਨਾਲ ਅਮਰੀਕਾ ਨੇ ਇਹ ਸਾਰਾ ਵਰਤਾਰਾ ਕੀਤਾ, ਉਹਨਾਂ ਦਾ ਵਾਪਸ ਭੇਜਿਆ ਹੀ ਭੇਜਿਆ।
ਹੂੰ
ਜਿਹੜੀ ਜਾਣਕਾਰੀ ਆ, ਹੋਰ ਇੱਕ ਸੌ ਬੱਤੀ ਤੇਤੀ ਭਾਰਤੀ ਵੀ ਹੈ ਜਿਨ੍ਹਾਂ ਨੂੰ ਵਾਪਸ ਭੇਜਿਆ।
ਹਾਂਜੀ, ਬਿਲਕੁਲ
ਪਿਛਲੇ ਸਮੇਂ 'ਚ ਵੀ ਆਪਾਂ ਜਾਣਦੇ ਹਾਂ, ਪਹਿਲੀਆਂ ਉਦਾਹਰਨਾਂ ਵੀ ਸਾਰੇ ਜਾਣਦੇ ਹਾਂ, ਆਪਾਂ ਦੇਖੀਆਂ ਸੁਣੀਆਂ ਕਿ ਕਿਸ ਕਦਰ ਬੇਪਤੀ ਦੇ ਨਾਲ, ਗੈਰ ਮਾਨਵੀ ਢੰਗ ਦੇ ਨਾਲ ਭਾਰਤੀਆਂ ਨੂੰ, ਪੰਜਾਬੀਆਂ ਨੂੰ ਵਾਪਸ ਭੇਜਿਆ ਗਿਆ। ਇਹਦੇ ਨਾਲ ਘੱਟੋ ਘੱਟ ਪੰਜਾਬ ਬੜਾ ਭਾਵੁਕ ਜਿਹਾ, ਪੰਜਾਬੀ ਸਾਰਿਆਂ ਦੀਆਂ ਭਾਵਨਾ ਜਿਹੜੀਆਂ ਵਲੂੰਧਰੀਆਂ ਗਈਆਂ ਇਸ ਮੰਦਭਾਗੇ ਵਰਤਾਰੇ ਨੂੰ ਦੇਖ ਕੇ ਕਿ ਅਮਰੀਕਾ ਕਿਹੋ ਜਿਹਾ ਸਲੂਕ ਕਰ ਰਿਹਾ ਮਾਨਵੀ ਅਧਿਕਾਰਾਂ ਨਾਲ। ਜੀ
ਜੀ। ਸਿੱਧੂ ਸਾਹਿਬ, ਅੱਗੇ ਗੱਲ ਬੀਬੀਐਮਬੀ ਦੀ ਕਰਾਂਗੇ। ਆਪਾਂ ਜਾਣਦੇ ਹਾਂ ਕਿ ਜਿਹੜਾ ਰੇੜਕਾ ਹੈ ਨਾ ਪੰਜਾਬ ਤੇ ਬੀਬੀਐਮਬੀ ਦਾ, ਉਹ ਲਗਾਤਾਰ ਫਸਿਆ ਹੋਇਆ ਤੇ ਹੁਣ ਜ਼ਿਆਦਾ ਵੱਧ ਗਿਆ ਰੇੜਕਾ, ਕਿਉਂਕਿ ਬੀਬੀਐਮਬੀ ਨੇ ਹਾਈ ਕੋਰਟ ਦੇ ਵਿੱਚ ਇੱਕ ਬਿਆਨ ਦਿੱਤਾ ਹੈ ਜਿਸ ਦੇ ਵਿੱਚ ਉਹ ਕਹਿੰਦੇ ਨੇ, ਕਹਿੰਦੇ ਸਾਡੇ ਕੋਲ ਤਾਂ ਕੋਈ ਅਧਿਕਾਰ ਹੀ ਨਹੀਂ ਹੈ ਕਿ ਅਸੀਂ ਵਾਧੂ ਪਾਣੀ ਛੱਡ ਸਕੀਏ। ਇਲਜ਼ਾਮ ਇਹ ਨੇ ਕਿ ਬੀਬੀਐਮਬੀ ਨੇ ਜਾਣਬੁੱਝ ਕੇ ਪਾਣੀ ਹੈ ਜਿਹੜਾ ਛੱਡਤਾ, ਜਿਸ ਤੋਂ ਬਾਅਦ ਹਾਲਾਤ ਖਰਾਬ ਹੋਏ।
ਜੀ
ਕਿਵੇਂ ਦੇਖਦੇ ਹੋ, ਕਿਉਂਕਿ ਹੁਣ ਪੰਜਾਬ ਸਰਕਾਰ ਤੋਂ ਵੀ ਜਵਾਬ ਮੰਗਿਆ ਜਾ ਰਿਹਾ ਇਸ ਚੀਜ਼ ਦਾ?
ਦੇਖੋ, ਦੇਖਣ ਵਾਲੀ ਗੱਲ ਤਾਂ ਇਹੀ ਹੈ, ਇੱਕ ਪੰਜਾਬੀ ਦੀ ਬੜੀ ਪਿਆਰੀ ਕਹਾਵਤ ਹੈ ਕਿ ਜ਼ੋਰਾਵਰ ਦਾ ਸੱਤੀ ਬੀਹੀ ਸੌ।
ਹੂੰ
ਜਦੋਂ ਤਾਂ ਪਾਣੀ ਦਾ ਮਾਮਲਾ ਸੀਗਾ, ਪੰਜਾਬ ਨੂੰ ਪਾਣੀ ਦੀ ਜ਼ਰੂਰਤ ਸੀ, ਜਾਣੀ ਦੇਖੋ ਗੱਲ ਕਿੱਥੋਂ ਵੀ ਲਿਆ ਕੇ ਕਿੱਥੇ ਜੋੜੀ ਗਈ ਹੈ। ਇਹ ਗੱਲ ਹੈਗੀ ਹੈ ਜਿਹੜੀ ਕਿ ਪੱਚੀ ਦੇ ਸ਼ੁਰੂ ਦੀ, ਅਪ੍ਰੈਲ ਮਹੀਨੇ ਦੀ, ਜਦੋਂ ਪਾਣੀ ਦੀ ਬੇਹੱਦ ਲੋੜ ਹੁੰਦੀ ਹੈ, ਡੈਮਾਂ 'ਚ ਪਾਣੀ ਘਟਿਆ ਹੁੰਦਾ ਹੈ।
ਜੀ
ਪੰਜਾਬ ਕਹਿੰਦਾ ਵੀ ਜੋ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਲਵੇ ਤੇ ਪੰਜਾਬ ਆਪਣੇ ਹਿੱਸੇ ਦਾ ਪਾਣੀ ਵਰਤ ਰਿਹਾ। ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਨਹੀਂ ਨੋਟਿਸ ਲਿਆ। ਮੌਜੂਦਾ ਸਰਕਾਰ ਨੇ ਕਿਹਾ ਕਿ ਵੀ ਨਹੀਂ, ਜਿਹੜਾ ਇਹਦਾ ਹਿੱਸਾ ਹਰਿਆਣੇ ਦਾ ਉਹੀ ਮਿਲਣਾ ਚਾਹੀਦਾ, ਪੰਜਾਬ ਨੂੰ ਵੀ ਤਾਂ ਪਾਣੀ ਦਾ ਉਨੀ ਜ਼ਰੂਰਤ ਹੈ ਜਿੰਨਾ ਹਰਿਆਣਾ ਜਾਂ ਕਿਸੇ ਹੋਰ ਸੂਬੇ ਨੂੰ ਆ। ਹੁਣ ਉਹ ਗੱਲ ਤਾਂ ਉਸ ਵੇਲੇ ਦੀ ਹੈ ਜਦੋਂ ਪਾਣੀ ਦਾ ਸੰਕਟ ਸੀ, ਤੇ ਹੁਣ ਜਦੋਂ ਹੜ੍ਹ ਆਏ ਹੋਏ ਪੰਜਾਬ ਦੇ ਅੰਦਰ ਜਾਂ ਹਿਮਾਚਲ ਦੇ ਅੰਦਰ ਜਾਂ ਕਿਸੇ ਹੋਰ ਸੂਬੇ 'ਚ, ਤਾਂ ਬੀਬੀਐਮ ਦੇ ਜਿਹੜੇ ਅਧਿਕਾਰੀ ਆ, ਜਿਹੜਾ ਚੇਅਰਮੈਨ ਹੈ, ਉਹਨੇ ਲਿਆ ਕੇ ਐਨ ਇਹੋ ਜਿਹੀ ਗੱਲ ਕੀਤੀ ਜਿਹੜੀ ਪੰਜਾਬ ਨੂੰ ਬਦਨਾਮ ਕਰਨ ਲਈ ਔਰ ਪੰਜਾਬ ਦੇ ਅਧਿਕਾਰਾਂ ਤੇ ਮੈਂ ਕਹਾਂਗਾ ਆ ਸਿੱਧੇ ਤੌਰ ਤੇ ਛਾਪਾ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਜਿਹੜਾ ਮਾਮਲਾ, ਇਸ ਮਾਮਲੇ ਦੀ ਸੁਣਵਾਈ ਚੱਲ ਰਹੀ ਹੈ, ਕਿਉਂਕਿ ਉਦੋਂ ਵੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਨਾਂ ਸਟੈਂਡ ਲਿਆ ਸੀ ਕਿ ਪਚਾਸੀ ਸੌ ਕਿਊਸਿਕ ਫੁੱਟ ਜਿਹੜਾ ਪਾਣੀ ਹੈਗਾ ਉਹ ਹਰਿਆਣਾ ਜਿਹੜਾ ਹੈਗਾ ਮੰਗ ਰਿਹਾ ਪਚਾਸੀ ਸੌ ਕਿਊਸਿਕ ਪਾਣੀ, ਔਰ ਉਹ ਪਾਣੀ ਮਿਲਣਾ ਚਾਹੀਦਾ, ਹਰਿਆਣਾ ਨੂੰ ਲੋੜ ਹੈ।
ਜੀ ਹੂੰ ਜੀ
ਪੰਜਾਬ ਨੇ ਉਹਦਾ ਵਿਰੋਧ ਕੀਤਾ ਸੀ ਔਰ ਰਿਕਾਰਡ ਤੇ ਆਈ ਗੱਲ, ਪੰਜਾਬ ਨੇ ਉਹ ਮਾਮਲਾ ਅਦਾਲਤ 'ਚ ਚੁਣੌਤੀ ਦਿੱਤੀ ਹੈ। ਔਰ ਹੁਣ ਵੀ ਪੰਜਾਬ ਦਾ ਇਹੀ ਕਹਿਣਾ ਕਿ ਜੇ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਇਹ ਗੱਲ ਮੰਨ ਲਈ ਜਾਂਦੀ ਹੈ ਕਿ ਵਾਧੂ ਪਾਣੀ ਦਿੱਤਾ ਜਾ ਸਕਦਾ ਹੈ। ਇਹ ਕਹਿੰਦੇ ਪੰਜਾਬ ਦੇ ਅਧਿਕਾਰਾਂ ਤੇ ਛਾਪਾ ਤਾਂ ਹੋਏਗਾ ਹੀ ਹੋਏਗਾ, ਪਰ ਸਿੱਧੇ ਤੌਰ ਤੇ ਜਿਹੜਾ ਇੱਕ ਸੰਵਿਧਾਨ ਹੈ, ਜਿਹੜਾ ਐਕਟ ਬਣਿਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਉਹਦੇ ਨਾਲ ਵੀ ਬਹੁਤ ਵੱਡਾ ਖਿਲਵਾੜ ਹੋਏਗਾ ਕਿ ਇਹਨੂੰ ਰੋਕੇ ਜਾਣ ਦੀ ਲੋੜ ਹੈ।
ਹੂੰ
ਹੁਣ ਮੈਂ ਦੇਖ ਰਿਹਾ ਕਿ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਆਪ ਵਾਲੇ ਆਗੂ ਹੈ ਲਗਾਤਾਰ ਇਸ ਮੁੱਦੇ ਤੇ ਬਿਆਨ ਦੇ ਰਹੇ, ਉਹ ਕਹਿ ਰਹੇ ਕਿ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਝੀ ਸਾਜ਼ਿਸ਼ ਹੈ।
ਜੀ
ਯਾਨੀ ਦੇਖੋ, ਇੱਕ ਤਾਂ ਜਦੋਂ ਪਾਣੀ ਦੀ ਜ਼ਰੂਰਤ ਸੀ ਪੰਜਾਬ ਨੂੰ, ਉਸ ਵੇਲੇ ਵੱਡਾ ਇੱਕ ਰੇੜਕਾ ਖੜਾ ਕੀਤਾ ਗਿਆ, ਹਰਿਆਣਾ ਦੇ ਹੱਕ 'ਚ ਭੁਗਤਿਆ ਔਰ ਕੇਂਦਰ ਨੇ ਵੀ ਹਰਿਆਣਾ ਦੇ ਹੱਕ 'ਚ ਦਲੀਲ ਦਿੱਤੀ।
ਜੀ ਜੀ
ਤੇ ਹੁਣ ਜਦੋਂ ਅਦਾਲਤ 'ਚ ਮਾਮਲਾ ਫੇਰ ਸਾਰਾ ਠੀਕ ਹੈ, ਪੰਜਾਬ ਦੇ ਸਿਰ ਭੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ
ਜੇ ਪੰਜਾਬ ਡੁੱਬਿਆ ਤਾਂ ਆਪਣੇ ਸਿਰ ਹੀ ਡੁੱਬਿਆ, ਕਿਸੇ ਹੋਰ ਨੇ ਨਹੀਂ ਡੁੱਬਿਆ। ਜੀ
ਜੀ। ਸਿੱਧੂ ਸਾਹਿਬ, ਅੱਗੇ ਤੁਸੀਂ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਹੈ ਜਿਹੜਾ ਉਹ ਕਮਿਊਨਿਸਟ ਪਾਰਟੀ ਦਾ ਕੀਤਾ ਸੀ, ਕਮਿਊਨਿਸਟ ਪਾਰਟੀ ਦੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ, ਬੜੇ ਵੱਡੇ ਪੱਧਰ ਦੇ ਉੱਪਰ ਨੈਸ਼ਨਲ ਲੈਵਲ ਤੇ ਜਿਹੜੇ ਇਹਨਾਂ ਦੇ ਲੀਡਰ ਨੇ ਉਹ ਪਹੁੰਚੇ, ਤਾਂ ਅਜਿਹੇ ਦੇ ਵਿੱਚ ਉਹਨਾਂ ਵੱਲੋਂ ਇਸ ਵਾਰ ਕੁਝ ਵੱਖਰੇ ਜਿਹੇ ਮਤੇ ਜਿਹੜੇ ਉਹ ਪਾਏ ਗਏ ਨੇ। ਇਸ ਵਾਰ ਗੱਲ ਚੰਡੀਗੜ੍ਹ ਦੀ ਵੀ ਕੀਤੀ ਹੈ ਉਹਨਾਂ ਨੇ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਨੂੰ ਮਿਲਣਾ ਚਾਹੀਦਾ ਹੈ। ਸੋ ਅਜਿਹੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੇ ਉਹ ਵੀ ਕਹਿੰਦੇ ਕਿ ਮੈਂ ਇਹਨਾਂ ਦੇ ਇਸ ਜਿਹੜੇ ਮਤੇ ਦਾ ਸਮਰਥਨ ਕਰਦਾ।
ਜੀ
ਕਿਵੇਂ ਦੇਖਦੇ ਹੋ, ਕਿਉਂਕਿ ਕਮਿਊਨਿਸਟ ਪਾਰਟੀ ਦੇ ਵੱਲੋਂ ਪਾਏ ਜਾ ਰਹੇ ਮਤੇ ਨੇ ਜਿਹੜੇ ਉਹ ਕਿਤੇ ਨਾ ਕਿਤੇ ਮਹੱਤਵ ਜ਼ਰੂਰ ਰੱਖਦੇ ਨੇ?
ਬਿਲਕੁਲ। ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਇਹ ਜ਼ਰੂਰ ਦੱਸਣਾ ਚਾਹਾਂਗਾ ਕਿ ਸੀਪੀਆਈ ਦਾ ਜਿਹੜਾ ਮਹਾਂ ਸੰਮੇਲਨ ਹੈ, ਇਹ ਚਾਰ ਸਾਲਾਂ ਬਾਅਦ ਪਾਰਟੀ ਦੇ ਜਥੇਬੰਦਕ ਮਾਮਲਿਆਂ ਲੈ ਕੇ, ਪਾਲਿਸੀ ਮੈਟਰ ਨੂੰ ਲੈ ਕੇ ਚਾਰ ਸਾਲਾਂ ਬਾਅਦ ਕਿਸੇ ਨਾ ਕਿਸੇ ਸੂਬੇ 'ਚ ਹੁੰਦੀ ਹੈ।
ਹੂੰ
ਕਈਆਂ ਸਾਲਾਂ ਬਾਅਦ ਹੁਣ ਇਹ ਮਹਾਂ ਸੰਮੇਲਨ ਪੰਜਾਬ ਦੇ ਵਿੱਚ ਹੋਇਆ। ਇਹਦਾ ਇੱਕ ਨਿਵੇਕਲਾ ਪਹਿਲੂ ਇਹ ਹੈ ਕਿ ਇਸ ਵਾਰ ਜਿਹੜਾ ਮਹਾਂ ਸੰਮੇਲਨ ਹੈ ਸੀਪੀਆਈ ਦਾ, ਇਹਦੇ ਤੇ ਪੰਜਾਬ ਦੇ ਮੁੱਦੇ ਬਹੁਤ ਵੱਡੀ ਪੱਧਰ ਤੇ ਉੱਭਰ ਕੇ ਸਾਹਮਣੇ ਆਏ ਹੈ।
ਜੀ
ਫਾਰ ਐਗਜ਼ਾਮਪਲ, ਚੰਡੀਗੜ੍ਹ ਪੰਜਾਬ ਦੇ ਹਵਾਲੇ ਕਰਨ ਦੀ ਗੱਲ ਮਤਾ ਪਾਸ ਕੀਤਾ ਗਿਆ ਬਕਾਇਦਾ, ਜਾਣੀ ਮਤਾ ਕੋਈ ਪੰਜਾਬ ਵਾਲਿਆਂ ਨੇ ਪਾਸ ਨਹੀਂ ਕੀਤਾ, ਕੌਮੀ ਪੱਧਰ ਦੀ ਕਨਵੈਨਸ਼ਨ ਹੈ ਜਿਹਦੇ 'ਚ ਆਂਧਰਾ ਦੇ ਵੀ ਸ਼ਾਮਲ ਹੈ, ਜਿਹਦੇ ਕੇਰਲਾ ਦੇ ਵੀ ਸ਼ਾਮਲ ਹੈ, ਮਹਾਰਾਸ਼ਟਰ ਦੇ, ਜਾਣੀ ਪੂਰੇ ਮੁਲਕ ਦੇ ਜਿਹੜੇ ਡੈਲੀਗੇਟ ਹੈ ਉਹਨਾਂ ਨੇ ਇਸ ਗੱਲ ਨਾਲ ਸਹਿਮਤੀ ਦਾ ਪ੍ਰਗਟਾਵਾ ਕੀਤਾ ਕਿ ਚੰਡੀਗੜ੍ਹ ਤੇ ਪੰਜਾਬ ਦਾ ਅਧਿਕਾਰ ਹੈ ਔਰ ਪੰਜਾਬ ਨੂੰ ਚੰਡੀਗੜ੍ਹ ਮਿਲਣਾ ਚਾਹੀਦਾ ਹੈ। ਇੱਦਾਂ ਹੀ ਵੱਧ ਅਧਿਕਾਰਾਂ ਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਸੂਬਿਆਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਹੈ। ਪੰਜਾਬੀ ਬੋਲੀ ਦੀ ਦੇਖੋ ਦਿਲਚਸਪ ਗੱਲ ਇਹ ਹੈ ਕਿ ਪੰਜਾਬੀ ਬੋਲੀ ਉੱਥੇ ਮੈਂ ਜ਼ਿਕਰ ਕਰਨਾ ਚਾਹਾਂਗਾ, ਮੈਨੂੰ ਵੀ ਕੁਝ ਸਮੇਂ ਲਈ ਬੀਇੰਗ ਏ ਜਰਨਲਿਸਟ ਉਹ ਜਿਹੜਾ ਕਨਵੈਨਸ਼ਨ ਹੈ ਸੁਣਨ ਦਾ, ਜਾਣਨ ਦਾ ਮੌਕਾ ਮਿਲਿਆ, ਤਾਂ ਉੱਥੇ ਇੱਕ ਤੇਲਗੂ ਭਾਸ਼ਾ ਦੇ ਵਿੱਚ ਕੋਈ ਡੈਲੀਗੇਟ ਗੀਤ ਗਾ ਰਿਹਾ ਸੀ। ਮੈਂ ਨਾਲ ਦੇ ਕਿਸੇ ਨੂੰ ਪੁੱਛਿਆ ਕਿ ਮੈਨੂੰ ਜਿਹੜੀ ਭਾਸ਼ਾ 'ਚ ਬੋਲਿਆ ਸਮਝ ਨਹੀਂ ਲੱਗ ਰਹੀ ਕੀ ਕਹਿ ਰਿਹਾ। ਉਹ ਕਹਿੰਦਾ ਇਹ ਸ਼ਹੀਦ ਭਗਤ ਸਿੰਘ ਦਾ ਗੀਤ ਗਾ ਰਿਹਾ। ਯਾਨੀ ਕਿਆ ਕਮਾਲ ਹੈ ਕਿ ਪੰਜਾਬ ਤੇਲਗੂ ਭਾਸ਼ਾ 'ਚ ਵੀ ਕਿਸ ਕਦਰ ਸ਼ਹੀਦ ਭਗਤ ਸਿੰਘ ਦੇ ਗੀਤ ਗਾਏ ਜਾ ਰਹੇ, ਜਿਹਦੀ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ ਕਿ ਜਿਹੜੇ ਪੰਜਾਬ ਨੂੰ ਕੁਝ ਲੋਕ ਬਦਨਾਮ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਆ। ਯਾਨੀ ਉਸੇ ਸੀਪੀਆਈ ਦੇ ਸੰਮੇਲਨ 'ਚ ਕੌਮੀ ਪੱਧਰ ਤੇ ਜਿੱਥੇ ਤੇਲਗੂ, ਦੂਜੀਆਂ ਭਾਸ਼ਾਵਾਂ, ਬੰਗਾਲ, ਬਾਕੀ ਸ਼ਾਮਲ ਹੋਏ, ਤੇ ਉੱਥੇ ਪੰਜਾਬੀ ਭਾਸ਼ਾ ਦੀ ਗੱਲ ਵੀ ਕੀਤੀ ਗਈ ਹੈ ਕਿ ਪੰਜਾਬੀ ਨੂੰ ਜਿਹੜਾ ਦਰਜਾ ਮਿਲਣਾ ਚਾਹੀਦਾ ਔਰ ਚੰਡੀਗੜ੍ਹ 'ਚ ਉਚੇਚੇ ਤੌਰ ਤੇ ਉਹ ਨਹੀਂ ਮਿਲ ਰਿਹਾ, ਉਹਦੀ ਹਮਾਇਤ ਕੀਤੀ ਹੈ। ਹੋਰ ਦੇਖੋ, ਅਹਿਮ ਗੱਲ ਜਿਹੜੀ ਹੈ ਬੰਦੀ ਸਿੰਘਾਂ ਦਾ, ਬੀਇੰਗ ਜਰਨਲਿਸਟ ਮੇਰਾ ਖਿਆਲ ਹੈ ਜੇ ਮੈਂ ਸ਼ਾਇਦ ਗਲਤ ਨਾ ਹੀ ਹੋਵਾਂ, ਉਹ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕੋਈ ਸੀਪੀਆਈ ਦਾ ਪਹਿਲਾ ਮਹਾਸੰਮੇਲਨ ਹੋਏਗਾ ਜਿਹਦੇ 'ਚ ਗੱਲ ਕੀਤੀ ਹੋਏਗੀ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਹੈ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਔਰ ਜਿਹੜੀਆਂ ਦੇਸ਼ ਦੀਆਂ ਘੱਟ ਗਿਣਤੀਆਂ ਘੱਟ ਗਿਣਤੀਆਂ ਤੇ ਜਿਹੜਾ ਜ਼ੁਲਮ ਹੈ, ਤਸ਼ੱਦਦ ਹੈ, ਉਹ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਪੂਰੇ ਅਧਿਕਾਰ ਮਿਲਣੇ ਚਾਹੀਦੇ ਹੈ। ਔਰ ਜਿੱਥੇ ਤੱਕ ਹੜ੍ਹਾਂ ਦਾ ਸਵਾਲ, ਦੇਖੋ ਹੜ੍ਹਾਂ ਬਾਰੇ ਵੀ ਇੱਕ ਮਤਾ ਲਿਆਂਦਾ ਉਹਨਾਂ ਨੇ।
ਜੀ ਜੀ
ਹੜ੍ਹਾਂ ਬਾਰੇ ਉਹਨਾਂ ਨੇ ਕਿ ਕੇਂਦਰ ਨੂੰ ਜਿੱਦਾਂ ਪੰਜਾਬ ਦੀ ਮਦਦ ਕਰਨ ਦੀ ਲੋੜ ਆ ਫੌਰੀ ਤੌਰ ਤੇ, ਨਾਲ ਇਹ ਵੀ ਕਿਹਾ ਕਿ ਕੇਂਦਰ ਹੜ੍ਹਾਂ ਦੀ ਸਥਿਤੀ ਤੇ ਵਾਈਟ ਪੇਪਰ ਜਾਰੀ ਕਰੇ ਕਿ ਸਥਿਤੀ ਵਾਪਰੀ ਕਿਉਂ ਨਹੀਂ।
ਹੂੰ
ਬਹੁਤ ਵੱਡੇ ਮੁੱਦੇ ਆ ਜਿਹੜੇ ਸੀਪੀਆਈ ਦੇ ਕੌਮੀ ਸੰਮੇਲਨ 'ਚ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਉੱਭਰਦੇ ਨਜ਼ਰ ਆਏ ਹੈ।
ਹੂੰ
ਜੀ
ਜੀ ਸਿੱਧੂ ਸਾਹਿਬ, ਸਮਾਂ ਘੱਟ ਹੈ, ਥੋੜੇ ਸ਼ਬਦਾਂ ਦੇ ਵਿੱਚ ਚਰਚਾ ਜਿਹੜੀ ਉਹ ਕਰਾਂਗੇ ਕਿ ਕਿਸਾਨ ਮੇਲਾ ਲੱਗਣ ਜਾ ਰਿਹਾ ਹੈ ਛੱਬੀ ਤੇ ਸਤਾਈ ਸਤੰਬਰ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ। ਹਾਲਾਤ ਨੇ ਜਿਹੋ ਜਿਹੇ ਹੜ੍ਹਾਂ ਨੂੰ ਲੈ ਕੇ, ਇਹੋ ਜਿਹੇ ਮੇਲੇ ਫਿਲਹਾਲ ਕਿੰਨੇ ਜ਼ਰੂਰੀ ਨੇ ਲੱਗਣੇ ਤੇ ਕਿਸਾਨਾਂ ਲਈ ਵੀ ਕਿੰਨਾ ਜ਼ਰੂਰੀ ਹੈ ਇਹਨਾਂ ਮੇਲਿਆਂ 'ਚ ਜਾਣਾ?
ਬਹੁਤ ਧੰਨਵਾਦ। ਪਹਿਲੀ ਗੱਲ ਤਾਂ ਮੈਂ ਪੀਐਚਡੀ ਦਾ ਆਪ ਸਟੂਡੈਂਟ ਰਿਹਾ, ਚੰਗੀ ਗੱਲ ਆ ਕਿ ਤੁਸੀਂ ਇਹ ਸਵਾਲ ਕੀਤਾ।
ਜੀ।
ਦੇਖੋ, ਯੂਨੀਵਰਸਿਟੀ ਦਾ ਪੰਜਾਬ ਨੂੰ ਵਿਕਸਿਤ ਕਰਨ 'ਚ, ਡਿਵੈਲਪ ਕਰਨ 'ਚ ਬਹੁਤ ਵੱਡਾ ਯੋਗਦਾਨ ਹੈ। ਉੱਥੇ ਵੱਡੇ ਵੱਡੇ ਮਾਹਰ, ਕੌਮੀ ਪੱਧਰ ਦੇ ਮਾਹਰ ਹੋਏ ਜਿਹਨੇ ਵੱਡੀਆਂ ਵੱਡੀਆਂ ਕਾਢਾਂ ਕੱਢੀਆਂ, ਚਾਹੇ ਕਣਕ ਦੀ ਗੱਲ ਕਰ ਲਈਏ, ਚਾਹੇ ਦੂਜੀਆਂ ਫਸਲਾਂ ਦੀ ਗੱਲ ਕਰ ਲਈਏ।
ਹੂੰ
ਤੇ ਹੁਣ ਜਿਹੜਾ ਇਹ ਮੇਲਾ ਹੋਣ ਜਾ ਰਿਹਾ, ਇਸ ਮੇਲੇ ਦੇ ਉੱਤੇ ਇੱਕ ਅਹਿਮ ਗੱਲ ਇਹ ਹੈ ਕਿ ਉਦੋਂ ਹੋਣ ਜਾ ਰਿਹਾ ਜਦੋਂ ਪੰਜਾਬ ਹੜ੍ਹ ਦੇ ਸੰਕਟ ਚੋਂ ਨਿਕਲਿਆ, ਵੱਡੀ ਪੱਧਰ ਤੇ ਮਾਰ ਪਈ ਹੈ। ਮੈਂ ਤਾਂ ਬਲਕਿ ਇਹ ਵੀ ਕਹਾਂਗਾ ਪੰਜਾਬੀ ਕਿਸਾਨਾਂ ਨੂੰ, ਖਾਸ ਤੌਰ ਤੇ ਜਿਹੜੇ ਹੜ੍ਹ ਮਾਰੇ ਖੇਤਰ ਨਾਲ ਜੁੜੇ ਹੋਏ ਕਿਸਾਨ ਹੈ, ਉਹਨਾਂ ਨੂੰ ਜ਼ਰੂਰ ਮੇਲੇ ਤੇ ਜਾਣਾ ਚਾਹੀਦਾ, ਜਾ ਕੇ ਮਾਹਰਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਕਿ ਇਹ ਸੰਕਟ ਚੋਂ ਕਿਵੇਂ ਨਿਕਲਣੀ ਚਾਹੀਦੀ ਹੈ, ਕਿਹੜੀਆਂ ਫਸਲਾਂ ਜਿਹੜੀਆਂ ਅੱਗੇ ਹਾੜੀ ਦੀ ਬਿਜਾਈ ਹੋ ਸਕਦੀ ਹੈ, ਜਿਨ੍ਹਾਂ ਦੀ ਹੁਣ ਫਸਲ ਲਈ ਖੇਤੀ ਜ਼ਮੀਨ ਤਿਆਰ ਨਹੀਂ ਹੋਈ, ਅੱਗੇ ਸਾਉਣੀ ਦੀਆਂ ਕਿਹੋ ਜਿਹੀਆਂ ਫਸਲਾਂ, ਕੀ ਬਦਲ ਹੋ ਸਕਦਾ। ਇੱਕ ਅਹਿਮ ਮੌਕਾ ਹੈ। ਖੇਤੀਬਾੜੀ ਦੀ ਭੂਮਿਕਾ ਤਾਂ ਬਹੁਤ ਵੱਡੀ ਪੱਧਰ ਤੇ ਹੈ, ਪਰ ਮੈਂ ਸਮਝਦਾ ਕਿ ਇਹੋ ਜਿਹੇ ਵੇਲੇ ਹੋ ਰਿਹਾ ਸੰਕਟ ਦੇ ਸਮੇਂ 'ਚ ਤਾਂ ਪੰਜਾਬੀਆਂ ਦਾ, ਕਿਸਾਨਾਂ ਦਾ ਇੱਕ ਫਰਜ਼ ਬਣਦਾ ਹੈ, ਖਾਸ ਤੌਰ ਤੇ ਜਿਹੜੇ ਨੌਜਵਾਨ ਕਿਸਾਨ ਅੱਜ ਕੱਲ੍ਹ ਮੈਂ ਦੇਖਦਾ ਕਿ ਵੱਡੀ ਗਿਣਤੀ 'ਚ ਪੰਜਾਬੀ ਲੜਕੇ ਜਿਹੜੇ ਟਰੈਕਟਰ ਚਲਾਉਂਦੇ ਆ, ਆਪ ਹੱਥੀਂ ਖੇਤੀ ਕਰਦੇ ਆ, ਬਹੁਤ ਸਾਰੀ ਜਾਣਕਾਰੀ ਆਪ ਵੀ ਰੱਖਦੇ ਆ, ਉਹਨਾਂ ਨੂੰ ਜ਼ਰੂਰ ਇਹ ਮੇਲੇ ਜਾ ਕੇ ਆਪਣੇ ਜਿਹੜੇ ਵਿਗਿਆਨੀ ਆ, ਮਾਹਰ ਆ, ਉਹਨਾਂ ਨਾਲ ਆਪਣੇ ਵਿਚਾਰ ਤੇ ਆਪਣੇ ਸਵਾਲ ਸਾਂਝੇ ਕਰਨੇ ਚਾਹੀਦੇ ਆ।
ਜੀ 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 ਜੀ
ਜੀ
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਨਾਲ ਜੁੜੇ। ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।